ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਆਪਣੇ ਚੈਨਲ ਹੋਪ ਫਾਰਮ ਤੇ। ਅੱਜ ਦੀ ਵੀਡੀਓ ਆਪਾਂ red water disease ਦੀ ਕਰਨ ਜਾ ਰਹੇ ਹਾਂਗੇ। ਜੇਕਰ ਆਪਾਂ ਰੈੱਡ ਵਾਟਰ ਡਾਇਗਨੋਸ ਕਰੀਏ ਤਾਂ ਇਹ ਲਾਲ ਰੰਗ ਦਾ ਪਿਸ਼ਾਬ ਕਰਦਾ ਹੈ, ਹਾਈ ਟੈਂਪਰੇਚਰ ਹੁੰਦਾ, ਹਾਈ ਟੈਂਪਰੇਚਰ ਇੱਕ ਸੌ ਪੰਜ ਡਿਗਰੀ ਤੋਂ ਉੱਪਰ ਵੀ ਚਲਾ ਜਾਂਦਾ ਹੈ ਤੇ ਪਸ਼ੂ ਖਾਣਾ ਪੀਣਾ ਘੱਟ ਕਰ ਜਾਂਦਾ ਹੈਗਾ ਜਾਂ ਜਮਾਂ ਬੰਦ ਕਰ ਦਿੰਦਾ ਹੈ ਤੇ ਪਸ਼ੂ ਸੁੰਨੇ ਵੱਟ ਕੇ ਖੜਾ ਰਹਿੰਦਾ ਹੈਗਾ ਤੇ ਪਸ਼ੂ ਦੀ ਅੱਖਾਂ 'ਚੋਂ ਪਾਣੀ ਆਉਂਦਾ ਤੇ ਨੱਕ ਦਾ ਮੁੜਕਾ ਸੁੱਕ ਜਾਂਦਾ ਹੈਗਾ। ਜੇਕਰ ਆਪਾਂ ਦੁੱਧ ਪ੍ਰੋਡਕਸ਼ਨ ਦੀ ਗੱਲ ਕਰੀਏ ਤਾਂ ਉਹ ਵੀ ਬਿਲਕੁਲ ਡਾਊਨ ਹੋ ਜਾਂਦੀ ਹੈਗੀ। ਤੇ ਜੇ ਆਪਾਂ ਕਾਰਨ ਦੀ ਗੱਲ ਕਰੀਏ ਵੀ ਬਿਮਾਰੀ ਹੁੰਦੀ ਕੀ ਹੈ, ਤੇ ਬਿਮਾਰੀ ਦੇ ਹੋਣ ਦਾ ਕਾਰਨ ਇਹ ਆ ਵੀ ਜੂਆਂ ਤੇ ਚਿੱਚੜ। ਇਸ ਰੁੱਤ ਦੇ ਵਿੱਚ ਜੂਆਂ ਤੇ ਚਿੱਚੜ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਹੈਗੀ। ਜਦੋਂ ਜੂਆਂ ਤੇ ਚਿੱਚੜ ਲੱਗ ਜਾਂਦੇ ਤਾਂ ਉਹਦੇ ਬਲੱਡ ਵਿੱਚ ਪ੍ਰੋਟੋਜੋਆ ਐਂਟਰ ਕਰ ਜਾਂਦਾ ਹੈ, ਜਿਸ ਕਰਕੇ ਬਿਮਾਰੀ ਹੋ ਜਾਂਦੀ ਹੈ। ਤੇ ਇਸ ਦਾ ਜੋ ਬਲੱਡ ਦੇ ਵਿੱਚ ਲਾਲ ਰੰਗ ਦਾ ਕਿਉਂ ਹੁੰਦਾ ਗਾ, ਪਿਸ਼ਾਬ ਕਿਉਂ ਆਉਂਦਾ ਗਾ, ਉਹਦਾ ਕਾਰਨ ਇਹ ਹੁੰਦਾ ਗਾ ਜਿਹੜੇ ਵੀ ਰੈੱਡ ਸੈੱਲ ਹੁੰਦੇ ਹੈਗੇ ਬਲੱਡ ਦੇ ਵਿੱਚ, ਉਹ ਮਰ ਕੇ ਬਾਹਰ ਆਉਣ ਲੱਗ ਜਾਂਦੇ ਹੈਗੇ। ਇਹ ਬਿਮਾਰੀ ਨੂੰ ਡਾਇਗਨੋਸ ਕਰਕੇ ਇਹਦਾ ਇਲਾਜ ਜਲਦੀ ਤੋਂ ਜਲਦੀ ਇਲਾਜ ਕਰਵਾਇਆ ਜਾਵੇ। ਜੇਕਰ ਆਪਾਂ ਨਾ ਇਲਾਜ ਕਰਵਾਵਾਂਗੇ ਤਾਂ ਪਸ਼ੂ ਦਾ ਬਲੱਡ ਲਾਸ ਹੋ ਜਾਊਗਾ। ਧੰਨਵਾਦ ਆ ਤੁਹਾਡਾ ਵੀਡੀਓ ਦੇਖਣ ਲਈ। ਆਪਣਾ ਵੀਡੀਓ ਬਣਾਉਣ ਦਾ ਮਕਸਦ ਇਹ ਹੁੰਦਾ ਹੈਗਾ ਤਾਂ ਕਿ ਆਪਾਂ ਡੇਅਰੀ ਫਾਰਮ ਅਤੇ ਕਿਸਾਨ ਨੂੰ ਸੇਵ ਕਰ ਸਕੀਏ ਤੇ ਡੇਅਰੀ ਫਾਰਮ ਨੂੰ ਪ੍ਰਮੋਟ ਕਰ ਸਕੀਏ। ਧੰਨਵਾਦ।